ਹਰੜ, ਬਹੇੜਾ, ਆਂਵਲਾ। ਹੁਣ ਹਰੜ ਹੈ, ਹਰੜ ਪੇੜ ਤੋਂ ਟੁੱਟ ਕੇ ਗਿਰ ਗਈ, ਬਹੇੜਾ ਟੁੱਟ ਗਿਆ, ਆਂਵਲਾ ਟੁੱਟ ਗਿਆ, ਉਹਨੂੰ ਸੁਕਾਇਆ, ਸੁਕਾ ਕੇ ਉਹਦਾ ਪਾਊਡਰ ਬਣਾ ਲਿਆ, ਸਿੱਧਾ ਮਰੀਜ਼ ਨੂੰ ਦੇ ਦਿੱਤਾ। ਸੋਚ ਕਿਹੜਾ ਕੈਮੀਕਲ ਆ ਗਿਆ। ਸਮਝਣ ਦੀ ਗੱਲ ਹੈ। ਐਲੋਪੈਥੀ ਨੂੰ ਕੀ ਆ? ਐਲੋਪੈਥੀ ਕੋਈ ਅਸਮਾਨ ਤੋਂ ਤਾਂ ਲਟਕ ਨਹੀਂ ਰਹੀ ਵੀ ਆਹ ਪੈਰਾਸੀਟਾਮੋਲ ਲਟਕ ਰਹੀ ਹੈ ਜੀ, ਆਹ ਫਲਾਣਾ ਐਂਟੀਬਾਇਓਟਿਕ ਲਟਕ ਰਿਹਾ, ਤੋੜ ਲਓ। ਨਿਕਲਦਾ ਜ਼ਮੀਨ ਚੋਂ ਹੈ। ਇਹ ਆਯੁਰਵੇਦ ਦੇ ਜਿਹੜੇ ਚੀਜ਼ਾਂ ਨੇ, ਉਹਨਾਂ ਨੂੰ ਲੈ ਕੇ ਉਹ 'ਚ ਕੈਮੀਕਲ ਦੇ ਕੇ ਉਹਨੂੰ ਇੱਕ ਐਕਸਟ੍ਰੈਕਟ ਇੱਦਾਂ ਦਾ ਤਿਆਰ ਕੀਤਾ ਜਾਂਦਾ ਕਿ ਇਮੀਡੀਏਟ ਰਿਜ਼ਲਟ ਆ ਜਾਏ। ਇਸੇ ਤਰ੍ਹਾਂ ਜਿਵੇਂ ਹੁਣ ਆਯੁਰਵੇਦ ਆ, ਇੱਕ ਹੈਗਾ ਹੋਮਿਓਪੈਥੀ। ਹੋਮਿਓਪੈਥੀ ਕੀ ਬਹੁਤ ਹੈਲਪਫੁਲ ਹੈ, ਲੇਕਿਨ ਉਹ ਅਲਕੋਹਲ ਬੇਸ ਹੈ, ਉਹ 'ਚ ਵੀ ਆਯੁਰਵੇਦ ਦੇ ਕੋਹਾਵੇਸ਼ਨ ਵਿਧੀ ਨਾਲ ਕੱਢੇ ਹੋਏ ਫਾਰਮੂਲੇ। ਪਰ ਜਿਹੜਾ ਆਯੁਰਵੇਦ ਹੈ ਸਿੱਧਾ ਸਿੱਧਾ, ਮਤਲਬ ਤੁਹਾਨੂੰ ਮੈਂ ਇੱਕ ਗੱਲ ਹਰੇਕ ਨੂੰ ਕਹਿਣਾ ਹੁੰਦਾ ਕਿ ਜਿੰਨੇ ਵੀ ਸਾਡੇ ਲੋਕ ਆ, ਮੇਰੇ 'ਤੇ ਲੋਕਾਂ ਨੇ ਭਰੋਸਾ ਬਣਾਇਆ, ਮੈਨੂੰ ਬੜਾ ਸ਼ੁਕਰ ਹੈ ਉਸ ਬਾਬਾ ਦੀਪ ਸਿੰਘ ਜੀ ਦਾ ਕਿ ਲੋਕਾਂ ਨੇ ਮੇਰੇ 'ਤੇ ਭਰੋਸਾ ਬਣਾਇਆ। ਉਹ ਵੀ ਮੈਂ ਤਾਂ ਮੰਨਦਾ ਕਿ ਮੈਨੂੰ ਬਾਬਾ ਜੀ ਨੇ ਗੱਦੀ 'ਤੇ ਬਿਠਾਇਆ, ਕੰਮ ਆਪੇ ਕਰੀ ਜਾਂਦੇ ਨੇ।